ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕੁੱਕ ਵਿਦ kaur ਦੇ ਵਿੱਚ। ਅੱਜ ਆਪਾਂ ਬਹੁਤ ਹੀ ਟੇਸਟੀ ਸੁੰਢ ਦੀ ਪੰਜੀਰੀ ਬਣਾ ਕੇ ਤਿਆਰ ਕਰਾਂਗੇ। ਇਹ ਸੁੰਢ ਦੀ ਪੰਜੀਰੀ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੀ ਹੈ। ਜੇਕਰ ਤੁਹਾਡਾ ਸਿਰ ਦਰਦ ਹੋ ਰਿਹਾ ਹੋਵੇ, ਲੱਕ ਦਰਦ ਹੋ ਰਿਹਾ ਹੋਵੇ, ਲੱਤਾਂ ਦਰਦ ਹੋ ਰਹੀਆਂ ਹੋਣ, ਸਰਦੀ ਜ਼ੁਕਾਮ ਛਿੱਕਾਂ ਜ਼ਿਆਦਾ ਸਤਾ ਰਹੀਆਂ ਹੋਣ, ਤਾਂ ਤੁਸੀਂ ਸੁੰਢ ਦੀ ਪੰਜੀਰੀ ਬਣਾ ਕੇ ਖਾਓਗੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਤੁਸੀਂ ਇਸ ਸੁੰਢ ਦੀ ਪੰਜੀਰੀ ਨੂੰ 1 ਜਾਂ 2 ਚਮਚ ਦੁੱਧ ਜਾਂ ਚਾਹ ਦੇ ਨਾਲ ਲੈ ਸਕਦੇ ਹੋ। ਇਹ ਬਹੁਤ ਹੀ ਫਾਇਦਾ ਕਰਦੀ ਹੈ। ਤੇ ਜਿਹੜੀ ਸੁੰਢ ਦੀ ਪੰਜੀਰੀ ਹੈ, ਤੁਸੀਂ ਇਸ ਨੂੰ ਇੱਕ ਰੈਮੇਡੀ ਵੀ ਕਹਿ ਸਕਦੇ ਹੋ ਤੇ ਤੁਸੀਂ ਇਸ ਨੂੰ ਇੱਕ ਔਸ਼ਧੀ ਵੀ ਕਹਿ ਸਕਦੇ ਹੋ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਕੁੱਕ ਵਿਦ kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਕੁੱਕ ਵਿਦ kaur ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤਾਂ ਆਓ ਫਿਰ ਆਪਾਂ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਸੁੰਢ ਦੀ ਪੰਜੀਰੀ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਤੇ ਸੁੰਢ ਦੀ ਪੰਜੀਰੀ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕੱਪ ਕਣਕ ਦਾ ਆਟਾ ਲਿਆ ਹੈ ਤੇ 3 ਵੱਡੇ ਚਮਚ ਦੇਸੀ ਘਿਓ ਤੇ ਕੱਪ ਦਾ ਚੌਥਾ ਹਿੱਸਾ ਮੈਂ ਸ਼ੱਕਰ ਲਈ ਹੈ ਤੇ 2 ਵੱਡੇ ਚਮਚ ਜਿਹੜੇ ਉਹ ਮੈਂ ਸੁੰਢ ਦੇ ਲਏ ਨੇ, ਯਾਨੀ ਕਿ ਜਿੰਜਰ ਪਾਊਡਰ। ਇਹ ਤੁਹਾਨੂੰ ਕਿਸੇ ਵੀ ਗਰੋਸਰੀ ਸਟੋਰ 'ਚੋਂ ਬਹੁਤ ਆਸਾਨੀ ਨਾਲ ਮਿਲ ਜਾਏਗਾ। ਤੇ ਆਪਾਂ ਸੁੰਢ ਬਣਾਉਣ ਵਾਸਤੇ ਇੱਥੇ ਮੈਂ ਇੱਕ ਪੈਨ ਲਿਆ ਤੇ ਉਹਦੇ ਵਿੱਚ ਆਪਾਂ ਦੇਸੀ ਘਿਓ ਪਾ ਦਾਂਗੇ। ਇੰਨਾ ਕੁ ਦੇਸੀ ਘਿਓ ਪਾ ਦਾਂਗੇ, ਇੰਨਾ ਥੋੜ੍ਹਾ ਆਪਾਂ ਬਚਾ ਕੇ ਰੱਖ ਲਾਂਗੇ, ਜ਼ਰੂਰਤ ਹੋਈ ਤਾਂ ਬਾਅਦ ਵਿੱਚ ਆਪਾਂ ਇਹਦਾ ਯੂਜ਼ ਕਰਾਂਗੇ। ਤੇ ਘਿਓ ਜਿਹੜਾ ਉਹ ਮੈਲਟ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਕਣਕ ਦਾ ਆਟਾ ਪਾ ਦਾਂਗੇ। ਤੁਸੀਂ ਇਸ ਨੂੰ ਇੱਕ ਰੈਮੇਡੀ ਵੀ ਕਹਿ ਸਕਦੇ ਹੋ ਤੇ ਤੁਸੀਂ ਇਸ ਨੂੰ ਇੱਕ ਔਸ਼ਧੀ ਵੀ ਕਹਿ ਸਕਦੇ ਹੋ। ਜਿੱਦਾਂ ਬਹੁਤ ਜ਼ਿਆਦਾ ਛਿੱਕਾਂ ਜ਼ੁਕਾਮ ਹੋ ਰਿਹਾ ਹੋਵੇ ਤਾਂ ਉਹਦੇ ਵਿੱਚ ਹੀ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਦੇਵੇਗਾ। ਤੇ ਜਿਹੜਾ ਬਚਿਆ ਹੋਇਆ ਦੇਸੀ ਘਿਓ ਹੈ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਸੁੰਢ ਬਣਾਉਣ ਵਾਸਤੇ ਜਿਹੜੀ ਹੈ ਇਹ ਮਾਪ ਜਿਹੜਾ ਬਿਲਕੁਲ ਪਰਫੈਕਟ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਇਹਦੇ ਵਿੱਚ ਘਿਓ ਦੇ ਵਿੱਚ ਮਿਕਸ ਕਰ ਦਾਂਗੇ ਤੇ ਆਪਾਂ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਕਲਰ ਦਾ ਨਹੀਂ ਹੋ ਜਾਂਦਾ। ਇਹਨੂੰ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ, ਨਹੀਂ ਤਾਂ ਜਿਹੜਾ ਆਟਾ ਹੈ ਆਪਣਾ ਉਹ ਜਲ ਜਾਏਗਾ। ਤੇ ਇਸ ਨੂੰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ। ਤੇ ਜਿਵੇਂ ਜਿਵੇਂ ਆਟਾ ਜਿਹੜਾ ਪੱਕਦਾ ਜਾਏਗਾ ਉਹ ਥੋੜ੍ਹਾ ਹਲਕਾ ਹੁੰਦਾ ਜਾਏਗਾ। ਤੇ ਲਗਾਤਾਰ ਚਲਾਉਂਦੇ ਹੋਏ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ। ਤੇ ਇਹ ਵਾਲੀ ਆਪਣੀ ਰੈਸਪੀ ਜਿਹੜੀ ਹੈ ਬਹੁਤ ਹੀ ਘੱਟ ਇੰਗਰੀਡੀਐਂਟਸ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ।
ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਕਲਰ ਜਿਹੜਾ ਉਹ ਚੇਂਜ ਹੋ ਗਿਆ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾ ਕੇ ਜਿਹੜੀ ਗੈਸ ਹੈ ਉਹਨੂੰ ਬਿਲਕੁਲ ਮੀਡੀਅਮ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸੁੰਢ ਦਾ ਪਾਊਡਰ ਪਾ ਦਾਂਗੇ। ਤੇ ਆਪਾਂ ਹੁਣ ਇਹਦੇ ਵਿੱਚ ਸੁੰਢ ਦਾ ਪਾਊਡਰ ਪਾ ਦਾਂਗੇ ਤੇ ਫਟਾਫਟ ਇਹਨੂੰ ਮਿਕਸ ਕਰ ਦਾਂਗੇ, ਕਿਉਂਕਿ ਆਟਾ ਆਪਣਾ ਬਹੁਤ ਜ਼ਿਆਦਾ ਗਰਮ ਹੈ ਤੇ ਇਹਦੇ ਵਿੱਚ ਗਰਮ ਆਟੇ ਵਿੱਚ ਸੁੰਢ ਨੇ ਆਪਣੇ ਆਪ ਹੀ ਪੱਕ ਜਾਣਾ ਹੈ। ਤੇ ਇਹਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਗੈਸ ਦੀ ਫਲੇਮ ਨੂੰ ਬੰਦ ਕਰਕੇ ਇਹਦੇ ਵਿੱਚ ਆਪਾਂ ਜਿਹੜੀ ਸ਼ੱਕਰ ਹੈ ਉਹ ਮਿਕਸ ਕਰ ਦਾਂਗੇ, ਕਿਉਂਕਿ ਆਟਾ ਗਰਮ ਹੈ, ਸ਼ੱਕਰ ਜਿਹੜੀ ਆਪਣੇ ਆਪ ਹੀ ਇਹਦੇ ਵਿੱਚ ਮੈਲਟ ਹੋ ਜਾਏਗੀ। ਇਹਨੂੰ ਲਗਾਤਾਰ ਚਲਾਵਾਂਗੇ। ਤੇ ਜੇਕਰ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਇਹਦੇ ਵਿੱਚ ਡਰਾਈ ਫਰੂਟਸ ਵੀ ਪਾ ਸਕਦੇ ਹੋ, ਪਰ ਡਰਾਈ ਫਰੂਟਸ ਤੋਂ ਬਿਨਾਂ ਹੀ ਇਹ ਜਿਹੜੀ ਹੈ ਇਹ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਡਰਾਈ ਫਰੂਟਸ ਤੋਂ ਬਿਨਾਂ ਹੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਇਹਨੂੰ ਸ਼ੱਕਰ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਨੂੰ ਆਪਾਂ ਗੈਸ ਦੀ ਫਲੇਮ ਔਨ ਕਰਕੇ ਸ਼ੱਕਰ ਨੂੰ ਕਦੇ ਵੀ ਨਹੀਂ ਪਾਵਾਂਗੇ, ਕਿਉਂਕਿ ਜੇ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਕੇ ਸ਼ੱਕਰ ਪਾਵਾਂਗੇ ਤਾਂ ਉਹ ਜਿਹੜੇ ਹੈ ਉਹ ਬਹੁਤ ਜ਼ਿਆਦਾ ਚੀੜਾ ਜਿਹਾ ਹੋ ਜਾਏਗਾ ਤੇ ਫਿਰ ਉਹ ਸੁੰਢ ਖਾਣੀ ਬੜੀ ਮੁਸ਼ਕਿਲ ਹੋ ਜਾਏਗੀ। ਤੇ ਤੁਸੀਂ ਇਸ ਨੂੰ ਇੱਕ ਰੈਮੇਡੀ ਵੀ ਕਹਿ ਸਕਦੇ ਹੋ ਤੇ ਤੁਸੀਂ ਇਸ ਨੂੰ ਇੱਕ ਔਸ਼ਧੀ ਵੀ ਕਹਿ ਸਕਦੇ ਹੋ। ਛਿੱਕਾਂ, ਜ਼ੁਕਾਮ, ਸਿਰ ਦਰਦ ਤੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਕੁੱਕ ਵਿਦ kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਕੁੱਕ ਵਿਦ kaur ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੇ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤਾਂ ਆਓ ਆਪਾਂ ਸੁੰਢ ਦੀ ਪੰਜੀਰੀ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਤੇ ਸੁੰਢ ਦੀ ਪੰਜੀਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਸੁੰਢ ਦੀ ਪੰਜੀਰੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਸਰਵ ਕਰਾਂਗੇ। ਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਇਹਨੂੰ ਸਰਵ ਕਰਾਂਗੇ। ਸੁੰਢ ਦੀ ਪੰਜੀਰੀ ਜਿਹੜੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਕਿਉਂਕਿ ਹੁਣ ਪੰਜਾਬ ਵਿੱਚ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਉਹਦੇ ਨਾਲ ਸਭ ਨੂੰ ਛਿੱਕਾਂ, ਜ਼ੁਕਾਮ ਹੋ ਰਿਹਾ ਹੈ। ਜੇਕਰ ਤੁਸੀਂ ਇਹ ਪੰਜੀਰੀ ਬਣਾ ਕੇ ਖਾਓਗੇ ਤਾਂ ਤੁਹਾਨੂੰ ਇਹਦੇ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਤੇ ਸੁੰਢ ਦੀ ਪੰਜੀਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਗਰਮ ਜਾਂ ਠੰਡਾ ਕਿਸੇ ਵੀ ਰੂਪ ਵਿੱਚ ਇਸ ਨੂੰ ਖਾ ਸਕਦੇ ਹੋ। ਤੁਸੀਂ ਦੁੱਧ ਨਾਲ ਜਾਂ ਚਾਹ ਨਾਲ ਸਵੇਰੇ ਸ਼ਾਮ ਇੱਕ ਜਾਂ ਦੋ ਚਮਚ ਲੈ ਸਕਦੇ ਹੋ ਤੇ ਪੂਰੀ ਫੈਮਿਲੀ ਇਸ ਸੁੰਢ ਦੀ ਪੰਜੀਰੀ ਨੂੰ ਇੰਜੋਏ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਕੁੱਕ ਵਿਦ kaur ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਤੇ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।